ਲਾਵਾਂ ਫੇਰੇ ਦੀ ਰਸਮ ਸ਼ੁਰੂ ਹੋਣ ਵੇਲੇ ਦੁਲਹਨ ਇੱਕਦਮ ਖੜ੍ਹੀ ਹੋਈ ਤੇ ਜ਼ੋਰ ਨਾਲ ਕਹਿਣ ਲੱਗੀ, "ਇਹ ਸ਼ਾਦੀ ਨਹੀਂ ਹੋ ਸਕਦੀ।" ਦੁਲਹਨ ਦੇ ਇਹਨਾਂ ਬੋਲਾਂ ਨਾਲ ਉੱਥੇ ਮੌਜੂਦ ਸਭ ਦਾ ਰੰਗ ਉੱਡ ਗਿਆ ਤੇ ਸਾਰੇ ਤੰਗ ਹੈਰਾਨ ਹੋ ਗਏ। ਦੂਲ੍ਹਾ ਵੀ ਖੜ੍ਹਾ ਹੋਇਆ ਤੇ ਦੁਲਹਨ ਨੂੰ ਕਹਿਣ ਲੱਗਾ, "ਕੀ ਕਹਿ ਰਹੇ ਹੋ ਤੁਸੀਂ? ਮੈਂ ਜੋ ਵੀ ਕਹਿ ਰਹੀ ਹਾਂ ਪੂਰਾ ਸੋਚ ਸਮਝ ਕੇ ਤੇ ਹੋਸ਼ ਹਵਾਸ 'ਚ ਕਹਿ ਰਹੀ ਹਾਂ।" ਇਸ 'ਤੇ ਉੱਥੇ ਮੌਜੂਦ ਸਭਨਾਂ 'ਚ ਘੁਸਰ-ਮੁਸਰ ਸ਼ੁਰੂ ਹੋ ਗਈ। ਇਹ ਵੇਖ ਮੁੰਡੇ ਦੀ ਮਾਂ ਅੱਗੇ ਵਧੀ ਤੇ ਕੁੜੀ ਦੀ ਬਾਂਹ ਫੜ ਕੇ ਕਹਿਣ ਲੱਗੀ, "ਬੇਟਾ, ਇਹ ਤੁਸੀਂ ਕੀ ਬੋਲੀ ਜਾ ਰਹੇ ਹੋ?" ਮੁੰਡੇ ਦਾ ਪਿਓ ਵੀ ਕੁੜੀ ਨੂੰ ਕਹਿਣ ਲੱਗਾ, "ਇਹ ਕੀ ਕਰ ਰਹੇ ਹੋ? ਸਾਰੇ ਰਿਸ਼ਤੇਦਾਰਾਂ ਸਾਹਮਣੇ ਸਾਡੀ ਇੱਜ਼ਤ ਦਾ ਫਲੂਦਾ ਹੋ ਰਿਹਾ, ਆਖਿਰ ਇੰਜ ਕਰ ਕਿਉਂ ਰਹੀ ਹੋ?" ਇਸ 'ਤੇ ਕੁੜੀ ਦੁਲਹਨ ਬੋਲੀ, "ਤੁਹਾਡਾ ਖਾਨਦਾਨ ਤੇ ਸਟੇਟਸ ਸਾਡੀ ਹੈਸੀਅਤ ਦੇ ਬਰਾਬਰ ਨਹੀਂ ਤੇ ਤੁਹਾਡਾ ਘਰ ਵੀ ਛੋਟਾ ਹੈ ਤੇ ਕਾਰ ਵੀ ਓਲਡ ਮਾਡਲ ਹੈ ਤੇ ਤੁਹਾਡੇ ਕੋਲ ਮੇਰੇ ਲਈ ਦਹੇਜ ਦੇ ਵਿੱਚ ਸਾਡੇ ਕੋਲੋਂ ਕਾਰ ਤੇ ਹੋਰ ਮਹਿੰਗੀਆਂ ਚੀਜ਼ਾਂ ਦੀ ਮੰਗ ਕਰ ਰਹੇ ਹੋ। ਮੈਂ ਸ਼ਾਹੀ ਖਾਨਦਾਨ ਦੀ ਧੀ ਹਾਂ, ਮੈਂ ਤੁਹਾਡੇ ਵਰਗੇ ਦਿਖਾਊ ਅਮੀਰਾਂ ਨਾਲ, ਛੋਟੀ ਔਕਾਤ ਵਾਲਿਆਂ ਨਾਲ ਤੇ ਦਾਜ ਮੰਗਣ ਵਾਲੇ ਮੰਗਤਿਆਂ ਨਾਲ ਰਿਸ਼ਤਾ ਨਹੀਂ ਜੋੜ ਸਕਦੀ।" ਇਹ ਸਭ ਸੁਣ ਕੇ ਮੁੰਡੇ ਦਾ ਪਿਓ ਹੌਲੀ ਜਿਹੇ ਬੋਲਿਆ, "ਬੇਟਾ, ਇਹ ਸਭ ਗੱਲਾਂ ਤਾਂ ਪਹਿਲੋਂ ਹੋ ਚੁੱਕੀਆਂ ਤੇ ਤੁਹਾਨੂੰ ਮਨਜ਼ੂਰ ਵੀ ਸਨ, ਤਾਂ ਹੀ ਤਾਂ ਰਿਸ਼ਤਾ ਪੱਕਾ ਹੋਇਆ ਸੀ ਤੇ ਹੁਣ ਇਸ ਵੇਲੇ ਇਹ ਸਭ ਹਾਂ। ਇਸ ਵੇਲੇ ਹੁਣ ਸਭ ਦੇ ਸਾਹਮਣੇ ਮੈਂ ਇਹ ਰਿਸ਼ਤਾ ਤੋੜਦੀ ਹਾਂ ਤੇ ਕਿਸੇ ਕੀਮਤ 'ਤੇ ਇਹ ਵਿਆਹ ਨਹੀਂ ਹੋਵੇਗਾ।" ਆਪਣਾ ਅਟੱਲ ਫੈਸਲਾ ਸੁਣਾਉਂਦੇ ਕੁੜੀ ਨੇ ਆਪਣੇ ਘੁੰਗਟ ਨੂੰ ਹਟਾ ਕੇ ਉੱਪਰ ਕੀਤਾ। "ਤੂੰ?" ਅਚੰਭੇ ਵਿੱਚ ਇੱਕੋ ਸਵਾਰ 'ਚ ਮੁੰਡੇ ਦਾ ਪਿਓ ਤੇ ਮਾਂ ਇਕੱਠੇ ਬੋਲੇ, "ਹਾਂ, ਮੈਂ ਸਿਮਰਨ, ਉਹੀ ਸਿਮਰਨ ਜਿਸਦਾ ਰਿਸ਼ਤਾ ਤੁਹਾਡੇ ਵੱਡੇ ਮੁੰਡੇ ਨਾਲ ਹੋਇਆ ਸੀ ਤੇ ਤੁਸੀਂ ਠੀਕ ਲਾਵਾਂ ਫੇਰੇ ਦੇ ਸਮੇਂ ਰਿਸ਼ਤਾ ਤੋੜ ਦਿੱਤਾ ਸੀ ਕਿਉਂਕਿ ਮੇਰੇ ਪਾਪਾ ਤੁਹਾਡੇ ਵੱਲੋਂ ਦਹੇਜ 'ਚ ਮੰਗੇ ਗਏ ਦੋ ਲੱਖ ਰੁਪਏ ਦਾ ਪ੍ਰਬੰਧ ਨਹੀਂ ਕਰ ਸਕੇ ਸਨ ਤੇ ਮੇਰੇ ਪਾਪਾ ਦੇ ਤਰਲੇ ਮਿੰਨਤਾਂ 'ਤੇ ਬਾਅਦ 'ਚ ਰੁਪਏ ਦੇਣ ਦਾ ਵਾਅਦਾ ਵੀ ਨਹੀਂ ਮੰਨਿਆ ਤੇ ਆਪਣੇ ਮੁੰਡੇ ਨੂੰ ਲੈ ਕੇ ਬਿਨਾਂ ਸਾਡੀ ਇੱਜ਼ਤ ਬਾਰੇ ਸੋਚੇ ਚਲੇ ਗਏ। ਤੁਸੀਂ ਤਾਂ ਚਲੇ ਗਏ ਪਰ ਸਾਡੇ ਘਰ ਬਰਬਾਦੀ ਪਾ ਗਏ। ਮੇਰੇ ਪਾਪਾ ਜੋ ਕਿ ਦਿਲ ਦੇ ਮਰੀਜ਼ ਸਨ, ਤੁਹਾਡੀ ਇਸ ਗਿਰੀ ਹੋਈ ਕਰਤੂਤ ਕਰਕੇ ਨਾਮੋਸ਼ੀ ਤੇ ਦੁੱਖ ਨਾ ਸਹਾਰ ਸਕੇ ਤੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਗਈ।" ਸਿਮਰਨ ਗੁੱਸੇ ਨਾਲ ਭਰੀ ਇੱਕੋ ਸਾਹੇ ਇਹ ਸਭ ਬੋਲ ਰਹੀ ਸੀ ਤੇ ਉੱਥੇ ਮੌਜੂਦ ਹਰ ਵਿਅਕਤੀ ਉਸਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਸਿਮਰਨ ਨੇ ਬਿਨਾਂ ਰੁਕੇ ਬੋਲਣਾ ਜਾਰੀ ਰੱਖਿਆ ਤੇ ਆਪਣੇ ਪਾਪਾ ਦਾ ਹੱਥ ਫੜ ਕੇ ਤੁਹਾਨੂੰ ਤੁਹਾਡੀ ਕਰਤੂਤ ਦੀ ਸਜ਼ਾ ਦਿਵਾਉਣ ਦੀ ਕਸਮ ਖਾਧੀ ਸੀ ਤੇ ਉਸ ਵੇਲੇ ਤੁਸੀਂ ਆਪਣੇ ਮੁੰਡੇ ਦਾ ਸੌਦਾ ਕਰ ਰਹੇ ਸੀ ਤੇ ਲਾਲਚ ਵਿੱਚ ਇੰਨੇ ਅੰਨ੍ਹੇ ਹੋ ਚੁੱਕੇ ਸੀ ਕਿ ਤੁਹਾਨੂੰ ਮੇਰੀ ਪੜ੍ਹਾਈ, ਮੇਰੀ ਕਾਬਲੀਅਤ ਕੁਝ ਨਾ ਦਿਸਿਆ ਤੇ ਅੱਜ ਮੇਰੀ ਉਸੇ ਪੜ੍ਹਾਈ ਤੇ ਕਾਬਲੀਅਤ ਨੇ ਅੱਜ ਮੈਨੂੰ ਸ਼ਹਿਰ ਦੀ ਸਭ ਤੋਂ ਨਾਮਵਰ ਤੇ ਸਭ ਤੋਂ ਜ਼ਿਆਦਾ ਫੀਸ ਲੈਣ ਵਾਲੀ ਵਕੀਲ ਹਾਂ ਤੇ ਤੁਹਾਡੀ ਔਕਾਤ ਅੱਜ ਮੇਰੀ ਹੈਸੀਅਤ ਅੱਗੇ ਕੁਝ ਵੀ ਨਹੀਂ। ਤਿਆਰ ਹੋ ਜਾਓ, ਤੁਹਾਡੇ ਜੇਲ੍ਹ ਜਾਣ ਦਾ ਬੰਦੋਬਸਤ ਕਰਕੇ ਆਈ ਹਾਂ। ਇਹ ਸੁਣ ਕੇ ਮੁੰਡੇ ਦੇ ਮਾਂ-ਪਿਓ ਤੇ ਮੁੰਡੇ ਦਾ ਭਰਾ ਜਿਸ ਦਾ ਰਿਸ਼ਤਾ ਸਿਮਰਨ ਨਾਲ ਹੋਇਆ ਸੀ ਤੇ ਮੁੰਡੇ ਦੇ ਪੈਰੋਂ ਹੇਠੋਂ ਜ਼ਮੀਨ ਖਿਸਕ ਗਈ। ਮੁੰਡੇ ਦੇ ਪਿਓ ਨੇ ਫਿਰ ਸਿਮਰਨ ਨੂੰ ਕਿਹਾ, "ਪਰ ਤੂੰ ਇੱਥੇ ਕਿਵੇਂ? ਅਸਲੀ ਦੁਲਹਨ ਕਿੱਥੇ ਹੈ? ਜਿਸ ਕੁੜੀ ਨਾਲ ਅਸੀਂ ਆਪਣੇ ਮੁੰਡੇ ਦਾ ਰਿਸ਼ਤਾ ਕੀਤਾ?" ਤਾਂ ਸਿਮਰਨ ਨੇ ਜਿਵੇਂ ਹੀ ਆਵਾਜ਼ ਲਗਾਈ ਤਾਂ ਉਹ ਕੁੜੀ ਅੱਗੇ ਆ ਗਈ। ਸਿਮਰਨ ਬੋਲੀ, "ਇਹ ਮੇਰੀ ਪਰਸਨਲ ਸੈਕਟਰੀ ਨੇਹਾ ਹੈ, ਜੋ ਇਸਦੇ ਮਾਂ-ਪਿਓ ਬਣੇ ਉਹ ਮੇਰੇ ਘਰ ਦੇ ਸਰਵੈਂਟ ਨੇ। ਮੈਨੂੰ ਪਤਾ ਚੱਲਿਆ ਸੀ ਕਿ ਤੁਸੀਂ ਆਪਣੇ ਛੋਟੇ ਮੁੰਡੇ ਲਈ ਰਿਸ਼ਤਾ ਲੱਭ ਰਹੇ ਹੋ। ਸੋ ਨੇਹਾ ਦਾ ਰਿਸ਼ਤਾ ਮੈਂ ਹੀ ਇਸ ਪਲੈਨ ਤਹਿਤ ਤੁਹਾਡੇ ਕੋਲ ਭਿਜਵਾਇਆ ਸੀ ਕਿਉਂਕਿ ਮੈਨੂੰ ਤੁਹਾਡੀ ਲਾਲਚੀ ਬਿਰਤੀ ਦਾ ਚੰਗੀ ਤਰ੍ਹਾਂ ਪਤਾ ਸੀ।
ਕਿ ਤੁਸੀਂ ਕੁੜੀ ਨੇਹਾ ਦੀ ਅਮੀਰੀ ਦੇਖ ਕੇ, ਸ਼ਾਹੀ ਠਾਠ-ਬਾਠ ਦੇਖ ਕੇ ਜ਼ਰੂਰ ਰਿਸ਼ਤਾ ਕਰੋਗੇ, ਜੋ ਕਿ ਅਸਲ 'ਚ ਸਭ ਮੇਰਾ ਹੈ ਤੇ ਅੱਜ ਤੁਹਾਡੀ ਇੱਜ਼ਤ ਸ਼ਰੇਆਮ ਨੀਲਾਮ ਹੋਊ ਤੇ ਮੇਰੀ ਆਪਣੇ ਪਾਪਾ ਨੂੰ ਦਿੱਤੀ ਕਸਮ ਪੂਰੀ ਹੋਊ। ਹੁਣ ਸਾਰੀ ਘੁਸਰ-ਮੁਸਰ ਬੰਦ ਸੀ ਤੇ ਪੂਰੀ ਤਰ੍ਹਾਂ ਸੁੰਨ ਪਸਰੀ ਹੋਈ ਤੇ ਮੁੰਡੇ ਦੇ ਮਾਂ-ਪਿਓ ਦਾ ਤੇ ਭਰਾ ਦਾ ਚਿਹਰਾ ਸ਼ਰਮ ਨਾਲ ਝੁਕਿਆ ਹੋਇਆ ਸੀ, ਕਿਉਂਕਿ ਉੱਥੇ ਮੌਜੂਦ ਉਹਨਾਂ ਦੇ ਕਈ ਦੀਨ ਈਮਾਨ ਵਾਲੇ ਰਿਸ਼ਤੇਦਾਰ ਵੀ ਉਹਨਾਂ ਦੀ ਇਸ ਕੀਤੀ ਕਰਤੂਤ ਤੇ ਉਹਨਾਂ ਨੂੰ ਲਾਹਨਤਾਂ ਪਾ ਰਹੇ ਸਨ। ਸਿਮਰਨ ਨੇ ਜਿਵੇਂ ਹੀ ਇੰਸਪੈਕਟਰ ਪੁਕਾਰਿਆ ਤੇ ਇੱਕ ਇੰਸਪੈਕਟਰ, ਕੰਸਟੇਬਲ ਤੇ ਲੇਡੀ ਕੰਸਟੇਬਲ ਅੰਦਰ ਆਏ ਤੇ ਸਿਮਰਨ ਨੇ ਕਿਹਾ ਕਿ ਇਹਨਾਂ ਨੂੰ ਦਹੇਜ ਮੰਗਣ ਦੇ ਜੁਰਮ 'ਚ ਗ੍ਰਿਫਤਾਰ ਕੀਤਾ ਜਾਵੇ। ਮੁੰਡੇ ਦਾ ਮਾਂ-ਪਿਓ ਸਿਮਰਨ ਨੂੰ ਹੱਥ ਜੋੜ ਬੇਨਤੀ ਕਰਨ ਲੱਗੇ, ਬੇਟਾ ਇਸ ਤਰ੍ਹਾਂ ਨਾ ਕਰੋ, ਸਾਡੇ ਕੋਲੋਂ ਗਲਤੀ ਹੋ ਗਈ ਸੀ, ਸਾਨੂੰ ਮਾਫ਼ ਕਰ ਦਿਓ ਤੇ ਗ੍ਰਿਫਤਾਰ ਨਾ ਕਰਵਾਓ। ਤਾਂ ਸਿਮਰਨ ਗੁੱਸੇ ਨਾਲ ਬੋਲੀ, ਤੁਹਾਡੀ ਮਾਫ਼ੀ ਮੇਰੇ ਪਾਪਾ ਨੂੰ ਵਾਪਸ ਲਿਆ ਸਕਦੀ ਆ? ਤੁਹਾਡੇ ਵਰਗੇ ਦਹੇਜ ਦੇ ਲੋਭੀਆਂ ਕਰਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਦੇ ਮਾਤਾ-ਪਿਤਾ ਮਰ ਜਾਂਦੇ ਹਨ ਤੇ ਮਜਬੂਰ ਹੋ ਜਾਂਦੇ ਖੁਦਕੁਸ਼ੀਆਂ ਲਈ। ਤੁਹਾਡੇ ਦਹੇਜ ਦੇ ਲੋਭੀਆਂ ਕਰਕੇ ਲੋਕ ਧੀਆਂ ਜੰਮਣ ਤੋਂ ਪਹਿਲਾਂ ਮਰਵਾ ਦਿੰਦੇ ਨੇ। ਤੁਹਾਡੇ ਦਹੇਜ ਲੋਭੀਆਂ ਕਰਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਲਾਹਨਤ ਹੈ ਤੁਹਾਡੇ ਵਰਗੇ ਦਹੇਜ ਲੋਭੀਆਂ ਤੇ ਜੋ ਧੀਆਂ ਦੀ ਪੜ੍ਹਾਈ ਲਿਖਾਈ, ਕਾਬਲੀਅਤ, ਗੁਣ ਨਹੀਂ ਦੇਖਦੇ ਤੇ ਆਪਣੇ ਮੁੰਡੇ ਦਾ ਸੌਦਾ ਕਰਦੇ। ਤੁਹਾਡੇ ਵਰਗੇ ਦਹੇਜ ਲੋਭੀਆਂ ਨੂੰ ਮਾਫ਼ੀ ਨਹੀਂ, ਸਿਰਫ਼ ਸਜ਼ਾ ਮਿਲਣੀ ਚਾਹੀਦੀ ਹੈ ਤੇ ਤੁਹਾਡੇ ਵਰਗੇ ਲਾਲਚੀਆਂ ਨੂੰ ਸਬਕ ਸਿਖਾਉਣਾ ਹੀ ਇਸ ਵਕੀਲ ਸਾਹਿਬਾ ਦੀ ਜ਼ਿੰਦਗੀ ਦਾ ਮਕਸਦ ਹੈ। ਸਿਮਰਨ ਦੇ ਇਸ਼ਾਰੇ ਤੇ ਕਾਂਸਟੇਬਲ ਬਾਹੋਂ ਫੜ ਮੁੰਡੇ ਦੇ ਪਿਓ ਮਾਂ ਨੂੰ ਬਾਹਰ ਖੜ੍ਹੀ ਪੁਲਿਸ ਵੈਨ ਵੱਲ ਲਿਜਾਣ ਲੱਗੇ ਤਾਂ ਸਿਮਰਨ ਦੀਆਂ ਅੱਖਾਂ ਵਿੱਚ ਜਿੱਤ ਦੀ ਇੱਕ ਚਮਕ ਅਤੇ ਨਾਲ ਹੀ ਹੰਝੂ ਸਨ, ਜਿਵੇਂ ਉਸਨੇ ਆਪਣੇ ਪਾਪਾ ਦੀ ਰੋਲੀ ਇੱਜ਼ਤ ਦਾ ਬਦਲਾ ਲੈ ਲਿਆ ਹੋਵੇ। ਧੰਨਵਾਦ ਜੀ।